मुकेरिया थाना से महज तीन सौ मीटर दूर लुटेरे ने गन पॉइंट पर ज्वेलरी शॉप पर की लूट, सोना और नकदी के साथ सीसीटीवी कैमरे की डीवीआर भी ले गए। हुशियारपुर के हल्का मुकेरिया में आज लुटेरे ने ज्वेलरी शॉप पर बड़ी लूट की वारदात को अंजाम देकर फरार हो गए हैं। हैरानी इस बात की है, ज्वेलरी शॉप से मुकेरिया थाना महज तीन सौ मीटर की दूरी पर है। बीच बाजार में हुई इस लूट से मुकेरिया शहर में डर का माहौल बना हुआ है कि लुटेरे को अब पुलिस का खौफ भी नहीं रहा। जानकारी देते हुए दुकानदार मालिक ने बताया कि रात नौ बजे के करीब वह अपनी दुकान पर बैठा हुआ था, तभी तीन लोग आए और पिस्तौल नुमा हथियार दिखाकर पैसे की मांग करने लगे। इसके बाद उन्होंने मेरे दुकान पर रखे संदूक की तलाशी ली, इसमें रखा कैश और कुछ गहने लेकर फरार हो गए और जाते जाते दुकान से लगे सीसीटीवी कैमरे की डीवीआर भी उतार कर ले गए।
ਜਿਹੜਾ ਤੈਨੂੰ ਸਿੱਧੇ ਡਾਇਰੈਕਟ ਡੀਵੀਆਰ ਵਾਲੀ ਸਾਈਡ ਲੈ ਕੇ ਗਏ।
ਉਹ ਗਨ ਪੁਆਇੰਟ ਤੇ ਮੈਨੂੰ ਲੈ ਗਿਆ, ਕਹਿੰਦਾ ਕੈਮਰੇ ਕਿੱਥੇ ਆ?
ਉਹਨਾਂ ਨੂੰ ਪਤਾ ਨਹੀਂ ਸੀ, ਉਹਨਾਂ ਨੂੰ ਪੁੱਛਿਆ।
ਉਹਨਾਂ ਨੂੰ ਪੁੱਛਿਆ, ਉਹਨਾਂ ਗਨ ਪੁਆਇੰਟ ਤੇ ਮੈਨੂੰ ਫੜਿਆ, ਗਨ ਪੁਆਇੰਟ ਤੇ ਲੈ ਕੇ ਗਏ ਕਿ ਕਿੱਥੇ ਰੱਖਿਆ ਦਾ। ਮੈਂ ਇਸ਼ਾਰਾ ਵੀ ਕੀਤਾ ਉਹਨਾਂ ਨੂੰ ਉਸ ਸਾਈਡ ਤੇ ਆ, ਮੈਨੂੰ ਲੱਗਾ ਕਿ ਮੈਨੂੰ ਇੱਧਰ ਛੱਡ ਦੇਣਗੇ, ਆਪੇ ਵੜਨਗੇ, ਪਰ ਮੈਨੂੰ ਨਾਲ ਲੈ ਕੇ ਗਿਆ। ਪਹਿਲਾਂ ਉਹਨੇ ਮੈਨੂੰ ਇੱਥੇ ਬਿਠਾਇਆ, ਮੈਂ ਹੱਥ ਖੜੇ ਕਰਤੇ ਨਾਲ ਹੀ ਸੀ ਵੇਲੇ ਉਸੇ ਵੇਲੇ ਨਾਲ ਹੀ ਉੱਥੋਂ ਲੈ ਕੇ ਗਿਆ, ਬਾਹਰ ਲੈ ਗਿਆ। ਮੈਨੂੰ ਲੱਗਾ ਕਿ ਬਾਹਰ ਕੱਢਣ ਲੱਗਾ ਤੇ ਮੈਂ ਇੱਧਰ ਨੂੰ ਖਿਸਕਿਆ ਨੇ ਮੈਨੂੰ ਖਿੱਚਿਆ ਤੇ ਕਹਿੰਦਾ ਕੈਮਰੇ ਵਗੈਰਾ ਕਿੱਥੇ ਗਏ? ਮੈਂ ਉੱਥੋਂ ਉਹਨੂੰ ਪੁੱਛਣਾ ਸ਼ੁਰੂ ਕੀਤਾ, ਕੈਮਰੇ ਮੈਂ ਉਹਨੂੰ ਇਸ਼ਾਰਾ ਕੀਤਾ, ਮੈਂ ਉਸ ਸਾਈਡ।
ਕੈਮਰੇ ਪਿੱਛੇ ਹੋ ਗਏ।
ਹਾਂ, ਕੈਮਰੇ ਪਿੱਛੇ।
ਯਾਨੀ ਕਿ ਇਹਨਾਂ ਪਹਿਲਾਂ ਦੁਕਾਨ ਤੇ ਨਹੀਂ ਆਏ ਹੋਣੇ ਫਿਰ ਉਹ।
ਪਤਾ ਨਹੀਂ ਸ਼ਾਇਦ।
ਜਿਹੜਾ ਤੈਨੂੰ ਸਿੱਧੇ ਡਾਇਰੈਕਟ ਡੀਵੀਆਰ ਵਾਲੀ ਸਾਈਡ ਲੈ ਕੇ ਗਏ।
ਉਹ ਗਨ ਪੁਆਇੰਟ ਤੇ ਮੈਨੂੰ ਲੈ ਗਿਆ, ਕਹਿੰਦਾ ਕੈਮਰੇ ਕਿੱਥੇ ਆ?
ਉਹਨਾਂ ਨੂੰ ਪਤਾ ਨਹੀਂ ਸੀ, ਉਹਨਾਂ ਨੂੰ ਪੁੱਛਿਆ।
ਉਹਨਾਂ ਨੂੰ ਪੁੱਛਿਆ, ਉਹਨਾਂ ਗਨ ਪੁਆਇੰਟ ਤੇ ਮੈਨੂੰ ਫੜਿਆ, ਗਨ ਪੁਆਇੰਟ ਤੇ ਲੈ ਕੇ ਗਏ ਕਿ ਕਿੱਥੇ ਰੱਖਿਆ ਦਾ। ਮੈਂ ਇਸ਼ਾਰਾ ਵੀ ਕੀਤਾ ਉਹਨਾਂ ਨੂੰ ਉਸ ਸਾਈਡ ਤੇ ਆ, ਮੈਨੂੰ ਲੱਗਾ ਕਿ ਮੈਨੂੰ ਇੱਧਰ ਛੱਡ ਦੇਣਗੇ, ਆਪੇ ਵੜਨਗੇ, ਪਰ ਮੈਨੂੰ ਨਾਲ ਲੈ ਕੇ ਗਿਆ। ਪਹਿਲਾਂ ਉਹਨੇ ਮੈਨੂੰ ਇੱਥੇ ਬਿਠਾਇਆ, ਮੈਂ ਹੱਥ ਖੜੇ ਕਰਤੇ ਨਾਲ ਹੀ ਸੀ ਵੇਲੇ ਉਸੇ ਵੇਲੇ ਨਾਲ ਹੀ ਉੱਥੋਂ ਲੈ ਕੇ ਗਿਆ, ਬਾਹਰ ਲੈ ਗਿਆ। ਮੈਨੂੰ ਲੱਗਾ ਕਿ ਬਾਹਰ ਕੱਢਣ ਲੱਗਾ ਤੇ ਮੈਂ ਇੱਧਰ ਨੂੰ ਖਿਸਕਿਆ ਨੇ ਮੈਨੂੰ ਖਿੱਚਿਆ ਤੇ ਕਹਿੰਦਾ ਕੈਮਰੇ ਵਗੈਰਾ ਕਿੱਥੇ ਗਏ? ਮੈਂ ਉੱਥੋਂ ਉਹਨੂੰ ਪੁੱਛਣਾ ਸ਼ੁਰੂ ਕੀਤਾ, ਕੈਮਰੇ ਮੈਂ ਉਹਨੂੰ ਇਸ਼ਾਰਾ ਕੀਤਾ, ਮੈਂ ਉਸ ਸਾਈਡ।
ਕੈਮਰੇ ਪਿੱਛੇ ਹੋ ਗਏ।
ਹਾਂ, ਕੈਮਰੇ ਪਿੱਛੇ।
ਯਾਨੀ ਕਿ ਇਹਨਾਂ ਪਹਿਲਾਂ ਦੁਕਾਨ ਤੇ ਨਹੀਂ ਆਏ ਹੋਣੇ ਫਿਰ ਉਹ।
ਪਤਾ ਨਹੀਂ ਸ਼ਾਇਦ।
ਹਾਂਜੀ ਭਾਜੀ।
ਇੰਨਾ ਕਨਫਰਮ ਹੈ, ਦੋ ਤੇ ਭਈਏ ਸੀਗੇ ਉਹ।
ਭਈਏ ਸੀ।
ਭਈਏ ਸੀਗੇ, ਮਤਲਬ ਭਈਏ ਦੀ ਲੈਂਗੁਏਜ ਹਿੰਦੀ ਵੀ ਨਹੀਂ ਆ, ਅਲੱਗ ਲੈਂਗੁਏਜ ਹੁੰਦੀ ਉਹਨਾਂ ਦੀ, ਉਹ ਪਤਾ ਲੱਗਦਾ ਕਿ ਇਹ ਕੁਝ ਹੋਰ ਹੈਗੀ ਕੈਟੇਗਰੀ।
ਮੈਂ ਭਈਏ ਨੂੰ
ਮੂੰਹ ਬੰਨੇ ਦਾ
ਮੂੰਹ ਬੰਨੇ ਦਾ ਹੀ।
ਤਿੰਨਾਂ ਨੇ ਮੂੰਹ ਬੰਨੇ ਸੀਗੇ।
ਹਾਂਜੀ ਹਾਂਜੀ।
ਮੂੰਹ ਬੰਨੇ ਦਾ।
ਭਾਜੀ ਆਇਆ ਸੀ ਫੋਨ? ਹਾਂ, ਮੈਂ ਕਹਿ ਤਾ ਸੀ। ਹਾਂਜੀ।
ਹੋਇਆ।
ਉਧਰ ਮੈਨੂੰ ਕਹਿੰਦਾ ਫੋਨ ਲੈ ਕੇ ਗਿਆ ਮੈਂ।
ਕੀ ਅੱਜ ਹੋਇਆ ਜਿਹੜਾ ਮਾਮਲਾ ਜੀ ਕਿ ਦੁਕਾਨ ਦੀ ਲੁੱਟ ਖੋਹ?
ਸਾਨੂੰ ਕੋਈ ਅੱਠ ਕੁ ਵੱਜ ਕੇ ਚਾਲੀ ਕੁ ਮਿੰਟ 'ਤੇ ਫੋਨ ਆਇਆ ਸੀਗਾ ਤੇ ਇੱਦਾਂ ਕਰਕੇ ਥਾਣੇ ਦੇ ਅਗਲੇ ਪਾਸੇ ਜਿਹੜੀ ਇਹ ਜਦੋਂ ਮੁੜਦੇ ਮੋੜ ਬੱਸ ਸਟੈਂਡ ਦੇ ਸਾਹਮਣੇ ਖੋਹ ਹੋ ਗਈ ਹੈ ਗਨ ਪੁਆਇੰਟ 'ਤੇ। ਅਤੇ ਮੌਕੇ 'ਤੇ ਦੇਖਿਆ ਜਾ ਕੇ ਉਹਦੀ ਅਹ, ਅਤੁਲ ਕੁਮਾਰ ਸੀ ਦੁਕਾਨ ਦਾ ਮਾਲਕ। ਉਹਨਾਂ ਦੱਸਿਆ ਵੀ ਮੇਰੀ ਚੈਨੀ ਖੋਹ ਕੇ ਲੈ ਤਿੰਨ ਮੁੰਡੇ ਮੋਟਰਸਾਈਕਲ 'ਤੇ ਆਏ ਸੀ ਸਪਲੈਂਡਰ 'ਤੇ, ਮੈਨੂੰ ਲੈ ਕੇ ਗਨ ਪੁਆਇੰਟ 'ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਤੇ ਡੇਢ ਕੁ ਲੱਖ ਰੁਪਇਆ ਕੈਸ਼ ਸੀ, ਬਾਕੀ ਹੋਰ ਸਮਾਨ ਸੀ ਅਤੇ ਨਾਲ ਹੀ ਡੀ ਵੀ ਆਰ ਵਗੈਰਾ ਨਾਲ ਲਾ ਕੇ ਲੈ ਗਏ। ਬਾਕੀ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਅਸੀਂ, ਜਲਦੀ ਦੋਸ਼ੀ ਫੜਨੇ ਜਾਣਗੇ।
ਠੀਕ ਹੈ, ਤੇ ਕਿੱਧਰ ਨੂੰ ਕੀ ਅ, ਕਿ- ਅ, ਹੱਥ ਉਹਨਾਂ ਕੋਈ ਪਹਿਚਾਣ ਹੋਈ, ਜਿੱਦਾਂ ਆਪਣੇ ਸ਼ਹਿਰ ਸੀਸੀਟੀ ਕੈਮਰੇ ਲੱਗੇ ਆ, ਕੁਛ ਇੱਦਾਂ ਕੁਛ ਮਾੜੇ ਸਕੂਲ ਆ?
ਨਹੀਂ, ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ ਅਸੀਂ, ਲੱਭ ਲਾਂਗੇ, ਜਲਦੀ ਲੱਭੇ ਜਾਣਗੇ।
ਓਕੇ ਜੀ, ਦੱਸ।